ਅਸੀਂ ਮਾਰਾਂ ਖਾ ਖਾ ਲਈ ਸੀ ਜਿਹੜੀ ਖੁਦ ਮੁਖਤਿਆਰੀ, ਸਾਥੋਂ ਖੋਹੰਦਿਆਂ ਖੋਹੰਦਿਆਂ ਖੋਹ ਲਈ ਸਾਰੀ ਦੀ ਸਾਰੀ। ਜਿਹੜੇ ਕਹਿੰਦੇ ਅਸੀਂ ਪੰਜਾਬ ਵਿੱਚ ਬਦਲਾਵ ਲਿਆਤਾ, ਹਾਂ, ਕਹਿੰਦੇ ਅਸੀਂ ਪੰਜਾਬ ਵਿੱਚ ਬਦਲਾਵ ਲਿਆਤਾ।
ਧੰਨਵਾਦ। ਇੰਨਾ ਵੱਡਾ ਠਾਠਾਂ ਮਾਰਦਾ ਇਕੱਠ ਇਸ ਗੱਲ ਦਾ ਸਬੂਤ ਹੈ, ਪੰਜਾਬ ਦੇ ਲੋਕੀ ਜਾਗ ਗਏ, ਖੜ ਗਏ ਤੇ ਆਪ ਦੀ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਹੁਣ ਤੁਰ ਪਏ ਨੇ। ਹੁਣ ਦਿੱਲੀ ਵਿੱਚ ਤਕੜੀ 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 ਕਰਕੇ ਪੰਜਾਬ ਦੀ ਆਵਾਜ਼ ਉੱਥੇ ਗੂੰਜੂਗੀ। ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਆਪ ਦੀ ਪਾਰਟੀ ਨੂੰ ਤੁਸੀਂ ਆਪ ਕਾਮਯਾਬ।
ਇੱਕ ਤਾਂ ਸਾਰਿਆਂ ਨੂੰ ਬੇਨਤੀ ਹੈ, ਸਾਰੇ ਟਰੈਕਟਰ ਵਾਲਿਆਂ ਨੂੰ, ਅਖੀਰ ਤੱਕ ਜਾਣਾ ਆਪਾਂ ਸਾਰਿਆਂ ਨੇ, ਅਖੀਰ ਤੱਕ। ਚਲੋ ਠੀਕ ਆ, ਅਸੀਂ ਗੇੜਾ ਕੱਢ ਕੇ ਆਉਣੇ ਆ, ਉੱਥੇ ਟਰੱਕ ਵਾਲੇ ਅੱਗੇ ਲੈ ਜਾਓ, ਉੱਥੋਂ ਨਿਕਲੇ ਆਪਾਂ। ਚੱਲਿਓ।
ਸੋ ਨਿਹਾਲ ਦਾ ਜੈਕਾਰਾ ਲਾ ਲਓ। ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲਓ। ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲਓ। ਜ਼ਰਾ ਵੇਖੋ ਸਿੱਖ ਸੰਘਰਸ਼ ਦੇ ਇਤਿਹਾਸ ਨੂੰ ਪੜ੍ਹ ਕੇ, ਅਸੀਂ ਕਿਵੇਂ ਲਿਆ ਪੰਜਾਬ ਇਹ ਦਿੱਲੀ ਤੋਂ ਲੜ ਕੇ। ਖਾ ਕੁੱਟਾਂ ਲਾ ਲਾ ਮੋਰਚੇ ਅਸੀਂ ਜੇਲ੍ਹਾਂ ਭਰੀਆਂ। ਖਾ ਕੁੱਟਾਂ ਲਾ ਲਾ ਮੋਰਚੇ ਅਸੀਂ ਜੇਲ੍ਹਾਂ ਭਰੀਆਂ। ਤੁਸੀਂ ਕੀ ਕੀ ਨਹੀਂ ਅਕਾਲੀਓ ਕੁਰਬਾਨੀਆਂ ਕਰੀਆਂ। ਹੁਣ ਜਾਗੋ ਫੇਰ ਜੁਝਾਰੂਓ, ਅਣਖਾਂ ਨੂੰ ਜਗਾ ਲਓ। ਜਾਗੋ ਓਏ ਫੇਰ ਜੁਝਾਰੂਓ, ਅਣਖਾਂ ਨੂੰ ਜਗਾ ਲਓ। ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲਓ। ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲਓ। ਅਸੀਂ ਮਾਰਾਂ ਖਾ ਖਾ ਲਈ ਸੀ ਜਿਹੜੀ ਖੁਦ ਮੁਖਤਿਆਰੀ, ਸਾਥੋਂ ਖੋਹੰਦਿਆਂ ਖੋਹੰਦਿਆਂ ਖੋਹ ਲਈ ਸਾਰੀ ਦੀ ਸਾਰੀ। ਜਿਹੜੇ ਕਹਿੰਦੇ ਅਸੀਂ ਪੰਜਾਬ ਵਿੱਚ ਬਦਲਾਵ ਲਿਆਤਾ, ਹਾਂ, ਕਹਿੰਦੇ ਅਸੀਂ ਪੰਜਾਬ ਵਿੱਚ ਬਦਲਾਵ ਲਿਆਤਾ। ਉਹਨਾਂ ਦਿੱਲੀ ਕੋਲ ਪੰਜਾਬ ਨੂੰ ਫਿਰ ਗਹਿਣੇ ਪਾਤਾ। ਹੁਣ ਬਹੁਤ ਬੜਾ ਕੁਝ ਹੋ ਗਿਆ, ਜ਼ਰਾ ਹੋਸ਼ ਸੰਭਾਲੋ। ਓਏ ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲਓ। ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲਓ। ਜਾਗੋ, ਪੰਜਾਬ ਬਚਾਉਣਾ ਪਊ, ਜੇ ਨਾ ਜਾਗੇ ਪਛਤਾਉਣਾ ਪਊ। ਪੰਜਾਬੀ ਵਕਤ ਵੰਗਾਰ ਰਿਹਾ, ਪੰਜਾਬੀ ਵਕਤ ਵੰਗਾਰ ਰਿਹਾ। ਹਿੱਕ ਠੋਕ ਸਾਹਮਣੇ, ਹਿੱਕ ਠੋਕ ਸਾਹਮਣੇ ਆਉਣਾ ਪਊ, ਹਿੱਕ ਠੋਕ ਸਾਹਮਣੇ ਆਉਣਾ ਪਊ। ਉਹ ਜਿੰਨੀਆਂ ਵੀ ਪੰਜਾਬ 'ਚ ਬਣਦੀਆਂ ਦਿੱਲੀਓਂ ਤਾਰਾਂ ਹੈ, ਇੱਕੋ ਅਕਾਲੀ ਪਾਰਟੀ ਪੰਜਾਬ ਦੀ ਜਾਈ। ਹਾਂ, ਇੱਕੋ ਅਕਾਲੀ ਪਾਰਟੀ ਪੰਜਾਬ ਦੀ ਜਾਈ, ਜਿਹੜੀ ਲੜਦੀ ਰਹੀ ਪੰਜਾਬ ਦੇ ਹੱਕਾਂ ਦੀ ਲੜਾਈ। ਇਹਨੂੰ ਰੱਖਣਾ ਚੜ੍ਹਦੀ ਕਲਾ ਵਿੱਚ ਅੱਜ ਕਸਮਾਂ ਪਾ ਲਓ। ਇਹਨੂੰ ਰੱਖਣਾ ਚੜ੍ਹਦੀ ਕਲਾ ਵਿੱਚ ਅੱਜ ਕਸਮਾਂ ਪਾ ਲਓ। ਓਏ ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲਓ। ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲਓ। ਉੱਠੋ ਓਏ ਪੁੱਤ ਪੰਜਾਬ ਦਿਓ, ਤੁਸੀਂ ਸੌਂ ਗਏ ਹੋ ਕਿ ਜਾਗਦੇ ਹੋ? ਸਾਡਾ ਲੁੱਟ ਲਿਆ ਬਾਗ ਬੇਗਾਨਿਆਂ ਨੇ, ਓ ਜਾਗੋ ਓਏ ਮਾਲੀਓ, ਜਾਗੋ ਓਏ ਮਾਲੀਓ ਬਾਗ ਦਿਓ, ਜਾਗੋ ਓਏ ਮਾਲੀ।
ਸਾਰੇ 6 ਕਿੱਲੇ ਚ ਤਾਰਾਂ ਵੱਡੀਆਂ, 6 ਕਿੱਲਿਆਂ ਚ 6 ਕਿੱਲੇ ਭਰੇ ਹੋਏ ਨੇ ਟਰੈਕਟਰਾਂ ਦੇ। 6 ਕਿੱਲੇ ਤਾਂ ਇੱਧਰ ਭਰੇ ਹੋਏ ਨੇ, 6 ਕਿੱਲੇ, 6 ਕਿੱਲੇ ਇੱਧਰ ਭਰੇ ਨੇ, ਬਾਕੀ ਸੜਕ ਤੇ ਆ। ਬਹੁਤ ਬਹੁਤ। ਆਹ ਡਾਕਟਰ ਸਾਹਿਬ ਕਿੱਥੇ ਆ? ਆ ਜਾਓ ਤੇ ਆਪਣੇ ਸਰਕਲ ਪ੍ਰਧਾਨ ਵੀ ਬੁਲਾ ਲਓ ਸਰ। ਆ ਜਾਓ, ਆ ਜਾਓ, ਉਹਨੂੰ ਉਠਾ ਲਓ। ਨਿਸ਼ਾਨ ਜੀ, ਤੁਸੀਂ ਤਾਂ ਇੱਧਰ ਆ ਜਾਓ, ਇੱਧਰ, ਇੱਧਰ ਪਾਸੇ, ਪਰਲੇ ਪਾਸੇ ਬਹਿ ਜਾਓ।
ਸਾਰੇ ਵੀਰਾਂ ਨੂੰ ਬੇਨਤੀ, ਟਰੈਕਟਰ ਸਾਰਿਆਂ ਨੇ ਪ੍ਰਧਾਨ ਸਾਹਿਬ ਦੀ ਗੱਡੀ ਮਗਰ ਲਾ ਲੈਣੇ ਆ।
ਮੈਂ ਜਨਮ ਲਿਆ ਸੰਘਰਸ਼ਾਂ ਚੋਂ, ਹਰ ਜ਼ੁਲਮ ਨਾਲ ਟਕਰਾਇਆ। ਜਦ ਵੀ ਪਈ ਲੋੜ ਪੰਜਾਬ ਦੇ ਲਈ, ਮੈਂ ਹੱਕ ਦਾ ਨਾਅਰਾ ਲਾਇਆ। ਓ ਮੇਰੀ ਆਬਰੂ, ਆਨ ਸ਼ਾਨ ਏ ਧਰਤੀ ਅੰਮ੍ਰਿਤਸਰ ਦੀ। ਮੇਰੇ ਸਿਰ ਤੇ ਹੱਥ ਅਕਾਲ ਪੁਰਖ ਦਾ, ਕਿਰਪਾ ਕਲਗੀਧਰ ਓ ਕਿਰਪਾ ਕਲਗੀਧਰ ਦੀ।
ਬਹੁਤ ਧੰਨਵਾਦ। ਆ ਜਾਓ ਭਾਈ ਸਾਹਿਬ।
ਓ ਪਰਮ ਪੁਰਖ ਦਸ਼ਮੇਸ਼ ਗੁਰੂ, ਓ ਦਾਨਿਸ਼ਵਰ ਦਰਵੇਸ਼।
ਸਾਰਿਆਂ ਨੇ ਇੱਧਰੋਂ ਕਿਵੇਂ ਨਿਕਲਾਂਗੇ? ਤਾਂ ਜਾਮ ਹੈ।
ਪੁਰਖ ਦਸ਼ਮੇਸ਼।
ਹੈਂ? ਇੱਥੋਂ ਵਾਪਸ ਕਰਨਾ ਪੈਣਾ ਹੈ। ਹੈਂ? ਉਹ ਯਾਰ, ਜਗ੍ਹਾ ਬਣਾਓ, ਫਿਰ ਆਪਾਂ ਲੇਟ ਹੁੰਦੇ ਆ। ਜਗ੍ਹਾ ਬਣਾਓ ਜੀ, ਵਾਪਸ ਕਰੀਏ, ਵਾਪਸ ਕਰੀਏ। ਜਾਂ ਤੁਸੀਂ ਟਰੈਕਟਰ ਤੇ ਰੱਖੋ।
ਖਾ ਕੁੱਟਾਂ ਲਾ ਲਾ ਮੋਰਚੇ ਅਸੀਂ ਜੇਲ੍ਹਾਂ ਭਰੀਆਂ। ਤੁਸੀਂ ਕੀ ਕੀ ਨਹੀਂ ਅਕਾਲੀਓ ਕੁਰਬਾਨੀਆਂ ਕਰੀਆਂ। ਹੁਣ ਜਾਗੋ ਫੇਰ ਜੁਝਾਰੂਓ, ਅਣਖਾਂ ਨੂੰ ਜਗਾ ਲੋ। ਜਾਗੋ ਓਏ ਫੇਰ ਜੁਝਾਰੂਓ, ਅਣਖਾਂ ਨੂੰ ਜਗਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲੋ। ਅਸੀਂ ਮਾਰਾਂ ਖਾ ਖਾ ਲਈ ਸੀ ਜਿਹੜੀ ਖੁਦ ਮੁਖਤਿਆਰੀ, ਸਾਥੋਂ ਖੋਹੰਦਿਆਂ ਖੋਹੰਦਿਆਂ ਖੋਹ ਲਈ ਸਾਰੀ ਦੀ ਸਾਰੀ। ਜਿਹੜੇ ਕਹਿੰਦੇ ਅਸੀਂ ਪੰਜਾਬ ਵਿੱਚ ਬਦਲਾਵ ਲਿਆਤਾ, ਹਾਂ, ਕਹਿੰਦੇ ਅਸੀਂ ਪੰਜਾਬ ਵਿੱਚ ਬਦਲਾਵ ਲਿਆਤਾ, ਉਹਨਾਂ ਦਿੱਲੀ ਕੋਲ ਪੰਜਾਬ ਨੂੰ ਫਿਰ ਗਹਿਣੇ ਪਾਤਾ। ਹੁਣ ਬਹੁਤ ਬੜਾ ਕੁਝ ਹੋ ਗਿਆ, ਜ਼ਰਾ ਹੋਸ਼ ਸੰਭਾਲੋ। ਹੁਣ ਹੋਏ ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲੋ। ਜਾਗੋ, ਪੰਜਾਬ ਬਚਾਉਣਾ ਪਊ, ਜੇ ਨਾ ਜਾਗੇ ਪਛਤਾਉਣਾ ਪਊ। ਪੰਜਾਬੀ ਵਕਤ ਵੰਗਾਰ ਰਿਹਾ, ਪੰਜਾਬੀ ਵਕਤ ਵੰਗਾਰ ਰਿਹਾ। ਇੱਕ ਠੋਕ ਸਾਹਮਣੇ, ਇੱਕ ਠੋਕ ਸਾਹਮਣੇ ਆਉਣਾ ਪਊ, ਇੱਕ ਠੋਕ ਸਾਹਮਣੇ ਆਉਣਾ ਪਊ। ਓ ਜਿੰਨੀਆਂ ਵੀ ਪੰਜਾਬ 'ਚ ਬਣਦੀਆਂ ਦਿੱਲੀਓਂ ਸਰਕਾਰਾਂ, ਸਭਨਾਂ ਦੀਆਂ ਰਹੀਆਂ ਹਿੱਲਦੀਆਂ ਦਿੱਲੀ ਤੋਂ ਹੈ ਇੱਕੋ ਅਕਾਲੀ ਪਾਰਟੀ ਪੰਜਾਬ ਦੀ ਜਾਈ, ਹਾਂ ਇੱਕੋ ਅਕਾਲੀ ਪਾਰਟੀ ਪੰਜਾਬ ਦੀ ਜਾਈ, ਜਿਹੜੀ ਲੜਦੀ ਰਹੀ ਪੰਜਾਬ ਦੇ ਹੱਕਾਂ ਦੀ ਲੜਾਈ। ਇਹਨੂੰ ਰੱਖਣਾ ਚੜ੍ਹਦੀ ਕਲਾ ਵਿੱਚ ਅੱਜ ਕਸਮਾਂ ਪਾ ਲੋ, ਇਹਨੂੰ ਰੱਖਣਾ ਚੜ੍ਹਦੀ ਕਲਾ ਵਿੱਚ ਅੱਜ ਕਸਮਾਂ ਪਾ ਲੋ। ਓਏ ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲੋ।
ਬਰੇਟਾ ਮੰਡੀ ਵਾਲਿਓ, ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹਣਾ, ਤੁਸੀਂ ਜਾਣਦੇ ਹੋ ਕਿ ਪੰਜਾਬ ਵਿੱਚ ਜੋ ਵੀ ਤਰੱਕੀ ਜਦੋਂ ਵੀ ਹੋਈ ਦੀ ਸਰਕਾਰ, ਜਦੋਂ ਜਦੋਂ ਕਾਂਗਰਸ ਦਾ ਰਾਜ ਆਇਆ ਕੰਮ ਰੁਕ ਗਏ, ਜਦੋਂ ਝਾੜੂ ਵਾਲੇ ਆਏ ਤਾਂ ਜਮਾਂ ਹੀ ਇਹਨਾਂ ਨੇ ਗੰਦ ਪਾ ਦਿੱਤਾ। ਤੁਸੀਂ ਦੇਖਿਆ ਆਪਣਾ ਬਰੇਟਾ ਮੰਡੀ 'ਚ ਕੀ ਹਾਲ ਹੁੰਦਾ ਸੀ ਤੇ ਕਿਵੇਂ ਅਕਾਲੀ ਦਲ ਦੀ ਸਰਕਾਰ ਨੇ ਇੱਥੇ ਕਿੰਨੀਆਂ ਡਿਵੈਲਪਮੈਂਟ ਕਰਾਈ। ਸਾਡੀ ਤਾਂ ਸੋਚ ਸੀ ਕਿ ਪਿਛਲੇ 7 ਸਾਲ ਵੀ ਤੁਸੀਂ ਸਾਨੂੰ ਮੌਕਾ ਦਿੰਦੇ ਤੇ ਅੱਜ ਪੰਜਾਬ ਕਿਤੇ ਨਾ ਕਿਤੇ ਚਲੇ ਜਾਣਾ ਸੀ। ਆਪਾਂ ਤਜਰਬੇ ਕਰਨੇ ਛੱਡ ਦਿਓ। ਆਪਾਂ ਪਿਛਲੇ 50 ਸਾਲ 'ਚ ਦੇਖਿਆ ਜੇ ਥਰਮਲ ਪਲਾਂਟ ਬਣੇ ਆ, ਯੂਨੀਵਰਸਿਟੀਆਂ ਆਈਆਂ, ਹਸਪਤਾਲ ਆਏ ਆ, ਸੜਕਾਂ ਬਣੀਆਂ, ਏਅਰਪੋਰਟ ਬਣੇ ਆ, ਮੰਡੀਆਂ ਸੀਵਰੇਜ ਪਿਆ, ਪਿੰਡਾਂ ਵਿੱਚ ਕੱਸੀਆਂ ਨਿਕਲੀਆਂ, ਖਾਲੇ ਪੱਕੇ ਹੋਏ ਆ, ਅੰਡਰਗਰਾਉਂਡ ਪਾਈਪ ਪਏ ਆ, ਗਰੀਬਾਂ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਉਦੋਂ ਹੀ ਮਿਲੇ ਆ ਜਦੋਂ ਅਕਾਲੀ ਦਲ ਦੀ ਸਰਕਾਰ। ਇਸ ਕਰਕੇ ਆਪਾਂ ਇਹਨਾਂ ਨੈਸ਼ ਦਿੱਲੀ ਵਾਲੀਆਂ ਪਾਰਟੀਆਂ ਦੀਆਂ ਗੱਲਾਂ 'ਚ ਆ ਜਾਂਦੇ ਆ ਤੇ ਤੁਸੀਂ ਉਹਦੇ ਬਾਅਦ ਆਪਾਂ ਪਛਤਾਉਣੇ ਆ। ਅੱਜ ਹਾਲਾਤ ਕੀ ਆ, ਗੈਂਗਸਟਰ ਰਾਜ ਕਰ ਰਹੇ ਆ। ਆ ਝਾੜੂ ਵਾਲਿਆਂ ਨੇ ਨਸ਼ਾ ਘਰ ਘਰ ਪਹੁੰਚਾ ਦਿੱਤਾ, ਲੁੱਟ ਖੋਹ ਚੱਲੀ ਜਾਂਦੀ ਹੈ, ਗੈਂਗਸਟਰ ਫਿਰੌਤੀਆਂ ਲੈ ਰਹੇ ਆ, ਬਾਹਰ ਨਿਕਲ ਨਹੀਂ ਸਕਦਾ। ਆਪਣੇ ਪੰਜਾਬ ਨੂੰ ਬਚਾਉਣਾ ਹੈ ਤੇ ਤੁਸੀਂ ਆਪਣੀ ਪੰਜਾਬ ਦੀ ਪਾਰਟੀ ਜਿਹੜਾ ਤੁਹਾਡੇ ਦੁੱਖ ਦਰਦ ਸਮਝਦੀ ਹੈ, ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਦੀ ਸੋਚ ਇੱਕੋ ਇੱਕ ਸੀ ਕਿ ਪੰਜਾਬ ਤਰੱਕੀ ਤਾਂ ਕਰੂਗਾ ਜੇ ਇੱਥੇ ਭਾਈਚਾਰਕ ਸਾਂਝ ਰਹੂਗੀ, ਅਮਨ ਸ਼ਾਂਤੀ ਰਹੂਗੀ, ਤਾਂ ਹੀ ਪੰਜਾਬ ਤਰੱਕੀ ਕਰੂਗਾ। ਤੇ ਬਾਦਲ ਸਾਹਿਬ ਨੇ ਸਾਰੇ ਧਰਮਾਂ ਨੂੰ ਇਹ ਪਰਿਵਾਰ ਵਾਂਗੂ ਰੱਖ ਕੇ ਉਹਨਾਂ ਨੂੰ ਕਿਸੇ ਚੀਜ਼ ਦੀ ਆਂਚ ਨਹੀਂ ਆਉਣ ਦਿੱਤੀ। ਆਹ ਸੋਚ ਅਕਾਲੀ ਦਲ ਦੀ ਹੈ, ਤੁਹਾਡੀ ਆਪਣੀ ਖੇਤਰੀ ਪਾਰਟੀ ਦੀ। ਇਸ ਕਰਕੇ ਐਤਕੀਂ ਮੁਕਾਬਲਾ ਇੱਕ ਪਾਸੇ ਤੁਹਾਡੀ ਪਾਰਟੀ ਹੈ, ਦੂਜੇ ਪਾਸੇ ਆ ਦਿੱਲੀਆਂ ਦੀਆਂ ਪਾਰਟੀਆਂ ਜਿਹੜੇ ਇੱਥੇ ਇਕੱਲਾ ਰਾਜ ਕਰਨ ਵਾਸਤੇ ਆਉਂਦੀਆਂ, ਸੇਵਾ ਕਰਨ ਵਾਸਤੇ ਨਹੀਂ ਆਉਂਦੀਆਂ। ਇਸ ਕਰਕੇ ਬਰੇਟਾ ਵਾਲਿਆਂ ਨੂੰ ਬੇਨਤੀ ਕਰਦਾ, ਤੁਸੀਂ ਪਿਛੋਕੜ ਦੇਖ ਲਓ, ਇਤਿਹਾਸ ਦੇਖ ਲਓ, ਜੋ ਡਿਵੈਲਪਮੈਂਟ ਤੁਹਾਡੇ ਸ਼ਹਿਰ 'ਚ ਹੋਈ ਹੈ ਅਕਾਲੀ ਦਲ ਨੇ ਕੀਤੀ ਹੈ, ਬੀਬੀ ਹਰਸਿਮਰਤ ਕੌਰ ਬਾਦਲ ਦੀ ਮਿਹਨਤ ਕਰਕੇ ਹੋਈ ਹੈ। ਇਸ ਕਰਕੇ ਵਾਪਸ ਆਪਣੀ ਸਰਕਾਰ ਲੈ ਕੇ ਆਈਏ, 13 ਦੀਆਂ 13 ਮੈਂਬਰ ਪਾਰਲੀਮੈਂਟ ਅਕਾਲੀ ਦਲ ਦੀ ਭੇਜੀਏ, ਜੋ ਉੱਥੇ ਆਵਾਜ਼ ਚੱਕ ਕੇ ਪੰਜਾਬ ਦੀ ਵਪਾਰੀਆਂ ਦੀ ਲੜਾਈ ਲੜ ਸਕਣ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਬੀਬਾ ਹਰਸਿਮਰਤ ਕੌਰ ਬਾਦਲ ਜੀ ਦਾ ਬਰੇਟਾ ਮੰਡੀ ਪਹੁੰਚਣ ਤੇ ਹਾਰਦਿਕ ਸਵਾਗਤ ਕਰਦੇ ਹਾਂ। ਬੀਬੀ ਜੀ ਪਹਿਲਾਂ ਵੀ ਤੁਹਾਡੇ ਨਾਲ ਤੇ ਹੁਣ ਵੀ ਤੁਹਾਡੇ ਨਾਲ ਆ। ਤੁਹਾਨੂੰ ਵੱਡੀ ਪੱਧਰ ਤੇ ਜਿੱਤ ਚ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਸਤਿ ਸ੍ਰੀ ਅਕਾਲ। ਬਰੇਟਾ ਮੰਡੀ ਵਾਲਿਓ, ਤੁਹਾਡੇ ਨਾਲ ਇੱਕ ਆਪਣਾ ਤਾਂ ਪਰਿਵਾਰ ਵਾਂਗੂ ਸੰਬੰਧ ਹੈ। ਤੇ ਮੈਂ ਅੱਜ ਪੰਜਾਬ ਬਚਾਓ ਯਾਤਰਾ ਤਕਰੀਬਨ ਮੈਂ 42 ਹਲਕਿਆਂ ਚੋਂ ਕੱਢ ਕੇ ਆਇਆ, ਪਰ ਬਰੇਟਾ ਵਾਲਿਓ ਤੇ ਰਿਕਾਰਡ ਕਾਇਮ ਕਰਤਾ, ਅੱਜ ਇੱਕ ਨੰਬਰ ਤੇ ਪਹੁੰਚ ਗਏ ਤੁਸੀਂ। ਸਤਿ ਸ੍ਰੀ ਅਕਾਲ। ਤੁਸੀਂ ਦਿੱਤਾ ਜਿੰਨਾ ਜੋਸ਼, ਮੈਨੂੰ ਲੱਗਦਾ ਅਸਲੀ ਤੂਫਾਨ ਇੱਥੋਂ ਖੜਾ ਹੋ ਗਿਆ। ਹੁਣ ਨਾ ਇੱਥੇ ਪੰਜਾਬ ਝਾੜੂ ਦਿਖੂਗਾ, ਨਾ ਖੂਨੀ ਪੰਜਾ ਦੇਖੂਗਾ, ਇੱਥੇ ਸ਼੍ਰੋਮਣੀ ਅਕਾਲੀ ਦਲ ਹੀ ਹੋਊਗਾ, ਤੁਹਾਡੀ ਆਪਣੀ ਪਾਰਟੀ। ਬਹੁਤ ਸ਼੍ਰੋਮਣੀ ਅਕਾਲੀ ਦਲ। ਆਜੋ ਚੱਲੋ।
ਇਹ ਤੁਹਾਡੀ ਤਕੜੀ ਦੀ, ਜਿਹਦੇ ਵਿੱਚ ਤੁਸੀਂ ਭਰੋਸਾ ਕਰ ਸਕਦੇ ਹੋ, ਤਕੜੀ ਦੀ ਗਾਰੰਟੀ ਹੈਗੀ। ਨੁਹਾਰ ਬਦਲ ਦਾਂਗੇ, ਪਹਿਲੇ ਵੀ ਕੀਤਾ ਤਾਂ ਇਸ ਤੋਂ ਵੱਧ ਕਰਕੇ ਤੁਹਾਨੂੰ ਦਿਖਾਵਾਂਗੇ। ਕਰ ਦੋ ਤਕੜੀ ਤਕੜੀ, ਪੰਜਾਬ ਦੀ ਆਵਾਜ਼ ਦਿੱਲੀ ਤਾਈਂ ਜਾਏ, ਦਿੱਲੀ 'ਚ ਤਕੜੀ ਤਕੜੀ ਹੋਏ, ਆਪਣੇ ਹੱਕਾਂ ਦੀ ਮੰਗ ਰੱਖੀਏ ਤੇ ਆਪਣੇ ਇਲਾਕੇ ਦੀ, ਆਪਣੇ ਸੂਬੇ ਦੀ ਤਰੱਕੀ ਕਰੀਏ। ਆਸ ਕਰਦੀ ਹਾਂ ਤੁਸੀਂ ਆਪਣੀ ਪੰਥ ਦੀ ਪਾਰਟੀ, ਆਪਣੀ ਪੰਜਾਬ ਦੀ ਪਾਰਟੀ ਤੇ ਪੰਜਾਬੀਅਤ ਵਾਸਤੇ ਤੁਸੀਂ ਜ਼ਰੂਰ ਆਪ ਦਾ ਕੀਮਤੀ ਵੋਟ ਪਾ ਕੇ ਤਕੜੀ ਤਕੜੀ ਕਰੋਗੇ। ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ, ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਸ਼ੁਕਰਾਨਾ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਉੱਠੋ ਓਏ ਪੁੱਤ ਪੰਜਾਬ ਦਿਓ, ਤੁਸੀਂ ਸੌਂ ਗਏ ਹੋ ਕਿ ਜਾਗਦੇ ਹੋ? ਸਾਡਾ ਲੁੱਟ ਲਿਆ ਬਾਗ ਬੇਗਾਨਿਆਂ ਨੇ, ਓ ਜਾਗੋ ਓਏ ਮਾਲੀਓ, ਜਾਗੋ ਓਏ ਮਾਲੀਓ ਬਾਗ ਦਿਓ, ਜਾਗੋ ਓਏ ਮਾਲੀਓ ਬਾਗ ਦਿਓ। ਜਾਗੋ ਓਏ ਪੰਥ ਪਿਆਰਿਓ, ਸਿੰਘੋ ਸਰਦਾਰੋ, ਆ ਨਿੱਤਰੋ ਵਿੱਚ ਮੈਦਾਨ ਦੇ, ਆ ਕੇ ਲਲਕਾਰੋ। ਫਿਰ ਵੱਜਿਆ ਬਿਗਲ ਸੰਘਰਸ਼ ਦਾ, ਪਏ ਲੱਗਦੇ ਨਾਅਰੇ। ਹਾਂ, ਵੱਜਿਆ ਬਿਗਲ ਸੰਘਰਸ਼ ਦਾ, ਪਏ ਲੱਗਦੇ ਨਾਅਰੇ। ਪਏ ਝੂਲਣ ਝੰਡੇ ਕੇਸਰੀ, ਗੂੰਜਣ ਜੈਕਾਰੇ। ਜੋ ਬੋਲੇ ਸੋ ਨਿਹਾਲ ਦਾ ਜੈਕਾਰਾ ਲਾ ਲੋ, ਜੋ ਬੋਲੇ ਸੋ ਨਿਹਾਲ ਦਾ ਜੈਕਾਰਾ ਲਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲੋ। ਜ਼ਰਾ ਵੇਖੋ ਸਿੱਖ ਸੰਘਰਸ਼ ਦੇ ਇਤਿਹਾਸ ਨੂੰ ਪੜ੍ਹ ਕੇ, ਅਸੀਂ ਕਿਵੇਂ ਲਿਆ ਪੰਜਾਬ ਇਹ ਦਿੱਲੀ ਤੋਂ ਲੜ ਕੇ। ਖਾ ਕੁੱਟਾਂ ਲਾ ਲਾ ਮੋਰਚੇ ਅਸੀਂ ਜੇਲ੍ਹਾਂ ਭਰੀਆਂ, ਖਾ ਕੁੱਟਾਂ ਲਾ ਲਾ ਮੋਰਚੇ ਅਸੀਂ ਜੇਲ੍ਹਾਂ ਭਰੀਆਂ। ਤੁਸੀਂ ਕੀ ਕੀ ਨਹੀਂ ਅਕਾਲੀਓ ਕੁਰਬਾਨੀਆਂ ਕਰੀਆਂ। ਹੁਣ ਜਾਗੋ ਫੇਰ ਜੁਝਾਰੂਓ, ਅਣਖਾਂ ਨੂੰ ਜਗਾ ਲੋ। ਜਾਗੋ ਓਏ ਫੇਰ ਜੁਝਾਰੂਓ, ਅਣਖਾਂ ਨੂੰ ਜਗਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲੋ। ਅਸੀਂ ਮਾਰਾਂ ਖਾ ਖਾ ਲਈ ਸੀ ਜਿਹੜੀ ਖੁਦ ਮੁਖਤਿਆਰੀ, ਸਾਥੋਂ ਖੋਹੰਦਿਆਂ ਖੋਹੰਦਿਆਂ ਖੋਹ ਲਈ ਸਾਰੀ ਦੀ ਸਾਰੀ। ਜਿਹੜੇ ਕਹਿੰਦੇ ਅਸੀਂ ਪੰਜਾਬ ਵਿੱਚ ਬਦਲਾਵ ਲਿਆਤਾ, ਹਾਂ, ਕਹਿੰਦੇ ਅਸੀਂ ਪੰਜਾਬ ਵਿੱਚ ਬਦਲਾਵ ਲਿਆਤਾ, ਉਹਨਾਂ ਦਿੱਲੀ ਕੋਲ ਪੰਜਾਬ ਨੂੰ ਫਿਰ ਗਹਿਣੇ ਪਾਤਾ। ਹੁਣ ਬਹੁਤ ਬੜਾ ਕੁਝ ਹੋ ਗਿਆ, ਜ਼ਰਾ ਹੋਸ਼ ਸੰਭਾਲੋ। ਹੁਣ ਹੋਏ ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲੋ। ਜਾਗੋ, ਪੰਜਾਬ ਬਚਾਉਣਾ ਪਊ, ਜੇ ਨਾ ਜਾਗੇ ਪਛਤਾਉਣਾ ਪਊ। ਪੰਜਾਬੀ ਵਕਤ ਵੰਗਾਰ ਰਿਹਾ, ਪੰਜਾਬੀ ਵਕਤ ਵੰਗਾਰ ਰਿਹਾ। ਇੱਕ ਠੋਕ ਸਾਹਮਣੇ, ਇੱਕ ਠੋਕ ਸਾਹਮਣੇ ਆਉਣਾ ਪਊ, ਇੱਕ ਠੋਕ ਸਾਹਮਣੇ ਆਉਣਾ ਪਊ। ਉਹ ਜਿੰਨੀਆਂ ਵੀ ਪੰਜਾਬ 'ਚ ਬਣਦੀਆਂ ਦਿੱਲੀਓਂ ਸਰਕਾਰਾਂ, ਸਭਨਾਂ ਦੀਆਂ ਰਹੀਆਂ ਹਿਲਦੀਆਂ ਦਿੱਲੀ ਤੋਂ ਤਾਰਾਂ। ਹੈ ਇੱਕੋ ਅਕਾਲੀ ਪਾਰਟੀ ਪੰਜਾਬ ਦੀ ਜਾਈ, ਹਾਂ, ਇੱਕੋ ਅਕਾਲੀ ਪਾਰਟੀ ਪੰਜਾਬ ਦੀ ਜਾਈ, ਜਿਹੜੀ ਲੜਦੀ ਰਹੀ ਪੰਜਾਬ ਦੇ ਹੱਕਾਂ ਦੀ ਲੜਾਈ। ਇਹਨੂੰ ਰੱਖਣਾ ਚੜ੍ਹਦੀ ਕਲਾ ਵਿੱਚ ਅੱਜ ਕਸਮਾਂ ਪਾ ਲੋ। ਇਹਨੂੰ ਰੱਖਣਾ ਚੜ੍ਹਦੀ ਕਲਾ ਵਿੱਚ ਅੱਜ ਕਸਮਾਂ ਪਾ ਲੋ। ਓਏ ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲੋ। ਉੱਠੋ ਓਏ ਪੁੱਤ ਪੰਜਾਬ ਦਿਓ, ਤੁਸੀਂ ਸੌਂ ਗਏ ਹੋ ਕੇ ਜਾਗਦੇ ਹੋ? ਸਾਡਾ ਲੁੱਟ ਲਿਆ ਬਾਗ ਬੇਗਾਨਿਆਂ ਨੇ। ਓ ਜਾਗੋ ਓਏ ਮਾਲੀਓ, ਜਾਗੋ ਓਏ ਮਾਲੀਓ ਬਾਗ ਦਿਓ, ਜਾਗੋ ਓਏ ਮਾਲੀਓ ਬਾਗ ਦਿਓ। ਜਾਗੋ ਓਏ ਪੰਥ ਪਿਆਰਿਓ, ਸਿੰਘੋ ਸਰਦਾਰੋ, ਆ ਨਿੱਤਰੋ ਵਿੱਚ ਮੈਦਾਨ ਦੇ, ਆ ਕੇ ਲਲਕਾਰੋ। ਫਿਰ ਵੱਜਿਆ ਬਿਗਲ ਸੰਘਰਸ਼ ਦਾ, ਪਏ ਲੱਗਦੇ ਨਾਰੇ। ਹਾਂ, ਵੱਜਿਆ ਬਿਗਲ ਸੰਘਰਸ਼ ਦਾ, ਪਏ ਲੱਗਦੇ ਨਾਰੇ। ਪਏ ਝੂਲਣ ਝੰਡੇ ਕੇਸਰੀ, ਗੂੰਜਣ ਜੈਕਾਰੇ। ਜੋ ਬੋਲੇ ਸੋ ਨਿਹਾਲ ਦਾ ਜੈਕਾਰਾ ਲਾ ਲੋ।
ਤਾਈਆਂ ਤੋਂ ਸਮੁੱਚੇ ਵਰਕਰਾਂ ਦਾ ਧੰਨਵਾਦ ਕਰਨਾ ਚਾਹਣਾ। ਤੁਸੀਂ ਬੜਾ ਜੋਸ਼ ਦਿੱਤਾ, ਦਿਖਾਇਆ। ਹਜ਼ਾਰਾਂ ਟਰੈਕਟਰਾਂ ਨਾਲ, ਮੋਟਰਸਾਈਕਲ ਨਾਲ, ਜੋ ਸਾਧਨ ਸੀ ਤੁਸੀਂ ਇਸ ਯਾਤਰਾ 'ਚ ਹਿੱਸਾ ਲਿੱਤਾ। ਮੈਂ ਦਿਲ ਦੀ ਗਹਿਰਾਈਆਂ ਤੋਂ ਤੁਹਾਨੂੰ ਧੰਨਵਾਦ ਕਰਨਾ ਚਾਹਣਾ। 2 ਮਹੀਨੇ ਬਾਅਦ 1 ਜੂਨ ਨੂੰ ਇਲੈਕਸ਼ਨ ਫੈਸਲਾ ਹੋਣਾ। ਇੱਕ ਪਾਸੇ ਪੰਜਾਬ ਹੈ, ਦੂਜੇ ਪਾਸੇ ਦਿੱਲੀ ਦੀਆਂ ਪਾਰਟੀਆਂ।
ਖਾ ਖਾ ਲਈ ਸੀ
ਜਿਹੜੀਆਂ ਦਿੱਲੀ ਦੀ ਪਾਰਟੀਆਂ, ਉਹ ਸਮਝਦੀਆਂ ਨਹੀਂ ਤੁਹਾਡੀਆਂ ਸਮੱਸਿਆ।
ਸਾਰੀ
ਜਦੋਂ ਜਦੋਂ ਆਪਾਂ ਕਾਂਗਰਸ ਨੂੰ ਮੌਕਾ ਦਿੱਤਾ ਪੰਜਾਬ 'ਚ ਤੇ ਹੁਣ ਝਾੜੂ ਵਾਲਿਆਂ ਨੂੰ ਦਿੱਤਾ, ਤੁਸੀਂ ਦੇਖਿਆ ਪੰਜਾਬ ਬਰਬਾਦ ਹੋ ਗਿਆ।
ਬਦਲਾਵ
ਪੰਜਾਬ ਨੂੰ ਸ਼੍ਰੋਮਣੀ ਅਕਾਲੀ ਦਲ ਨੇ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਤਿਨਕਾ ਤਿਨਕਾ ਇਕੱਠਾ ਕਰਕੇ ਇਸ ਇਲਾਕੇ 'ਚ ਤਰੱਕੀ ਲਿਆਂਦੀ।
ਪਾਤਾ। ਜ਼ਰਾ ਹੋਸ਼
ਆਹ ਇਲਾਕੇ 'ਚ ਕੁਝ ਨਹੀਂ ਹੁੰਦਾ ਸੀ, ਪਰ ਅਕਾਲੀ ਸਰਕਾਰ ਆਈ ਤੇ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਲਿਆਂਦੀਆਂ।
ਬੜਾ ਸ਼ੇਰ ਪੰਜਾਬ।
ਅਕਾਲੀ ਦਲ ਦੀ ਸੋਚ ਪੰਜਾਬ ਦੀ ਤਰੱਕੀ ਹੈ। ਅਕਾਲੀ ਦਲ ਦੀ ਸੋਚ ਭਾਈਚਾਰਕ ਸਾਂਝ ਹੈ। ਅਕਾਲੀ ਦਲ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਦੀ ਹੈ, ਜਿਹੜੀ ਸਰਬੱਤ ਦੇ ਭਲੇ ਦੀ ਸੋਚਦੀ ਹੈ। ਸਾਡੇ ਵਾਸਤੇ ਪੰਜਾਬ ਵਿੱਚ ਅਮਨ ਸ਼ਾਂਤੀ ਸਭ ਤੋਂ ਜ਼ਰੂਰੀ ਹੈ। ਪੰਜਾਬ ਵਿੱਚ ਗੁੰਡਾਗਰਦੀ ਖਤਮ ਕਰਨਾ ਸਾਡੇ ਵਾਸਤੇ ਪ੍ਰਾਇਰਟੀ ਹੈ। ਨਸ਼ਾ ਖਤਮ ਕਰਨਾ ਸਾਡੀ ਜ਼ਿੰਮੇਵਾਰੀ ਹੈ। ਆ ਜਿਹੜੀ ਦਿੱਲੀ ਵਾਲੀਆਂ ਪਾਰਟੀਆਂ ਆਉਂਦੀਆਂ, ਇਹਨਾਂ ਨੂੰ ਕੋਈ ਫਿਕਰ ਨਹੀਂ। ਅੱਜ ਮੈਂ ਪੁੱਛ ਰਿਹਾ ਸੀ ਐਸਐਸਪੀ ਪੁਲਿਸ ਦੇ ਨੂੰ ਕਿ ਨਸ਼ਾ ਘਰ ਘਰ ਕਿਉਂ ਚਲਾ ਗਿਆ, ਤੇ ਮੈਨੂੰ ਕਿਹਾ ਦੱਸਿਆ ਉਹਨੇ ਕਿ ਅਸੀਂ ਕੀ ਕਰੀਏ, ਆ ਝਾੜੂ ਵਾਲੇ ਮੁੱਖ ਮੰਤਰੀ ਨੇ ਸਾਨੂੰ ਕਿਹਾ ਕਿ ਜਿਹੜੇ ਇਹਨਾਂ ਦੇ ਐਮਐਲਏ ਜੋ ਕਹਿੰਦੇ ਉਹ ਕਰੋ, ਤੇ ਐਮਐਲਏ ਨੇ ਮਹੀਨਾ ਬੰਨ੍ਹ ਲਿਆ ਨਸ਼ੇ ਵੇਚਣ ਵਾਲਿਆਂ ਨੂੰ ਤੋਂ 10-10 ਲੱਖ ਰੁਪਇਆ ਮਹੀਨਾ ਲਈ ਜਾਂਦੇ ਆ ਤੇ ਖੁੱਲਾ ਨਸ਼ਾ ਕਰੀ ਬੈਠੇ ਆ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹਣਾ, ਤੁਸੀਂ ਦੇਖਿਆ ਸਾਰੀ ਤਰੱਕੀ ਅਕਾਲੀ ਦਲ ਨੇ ਕੀਤੀ ਹੈ, ਵੱਡੇ ਬਾਦਲ ਸਾਹਿਬ ਨੇ ਕੀਤੀ ਹੈ। ਤੁਹਾਡਾ ਸ਼ਹਿਰ ਕੀ ਸੀ, ਇਲਾਕਾ ਕੀ ਸੀ, ਕਿਵੇਂ ਸੜਕਾਂ ਸੀ, ਕੋਈ ਇੱਥੇ ਪੁਲ ਨਹੀਂ ਹੁੰਦੇ ਸੀ, ਪਿੰਡਾਂ ਵਿੱਚ ਸਕੂਲ ਨਹੀਂ ਹੁੰਦੇ ਸੀ, ਕੱਸੀਆਂ ਨਹੀਂ ਹੁੰਦੀਆਂ ਸੀ। ਆ ਸਾਰੀਆਂ 10 ਸਾਲਾਂ 'ਚ ਦੇਖੋ ਕਿੰਨੀ ਤਰੱਕੀ ਹੋਈ। ਆ ਪਿਛਲੇ 7 ਸਾਲ ਆਪਣੀ ਗਲਤੀ ਕਰਕੇ, ਤਜਰਬੇ ਕਰਕੇ ਆਪਾਂ ਆਪਣੇ ਇਲਾਕੇ ਨੂੰ ਪਿੱਛੇ ਛੱਡ ਦਿੱਤਾ। ਜੇ ਆਪਣੇ ਇਲਾਕੇ ਵਿੱਚ ਸਰਕਾਰ ਆਪਣੀ ਰਹਿੰਦੀ, ਇੱਥੇ ਬਹੁਤ ਵੱਡੇ ਕਾਰਖਾਨੇ ਆਉਣੇ ਸੀ। ਸਾਰਾ ਤੁਸੀਂ ਦੇਖਿਆ ਕਿੰਨੀਆਂ ਯੂਨੀਵਰਸਿਟੀਆਂ ਇੱਥੇ ਆਈਆਂ, ਏਮਜ਼ ਇੱਥੇ ਆਏ ਹੈ, ਥਰਮਲ ਪਲਾਂਟ ਇੱਥੇ ਆਏ ਹੈ। ਆ ਸਾਰੇ ਆਪਣੇ ਇਲਾਕੇ 'ਚ ਇਸ ਲਈ ਆਏ ਹੈ, ਤੁਹਾਡੇ ਇਲਾਕੇ ਦਾ ਮੁੱਖ ਮੰਤਰੀ ਸੀ। ਬਹੁਤ ਫਰਕ ਹੁੰਦਾ ਹੈ ਆਪਣੇ ਇਲਾਕੇ ਦਾ ਮੁੱਖ ਮੰਤਰੀ। ਆਪਣੇ ਇਲਾਕੇ ਦਾ ਮੁੱਖ ਮੰਤਰੀ ਦਾ ਮਤਲਬ ਤੁਹਾਨੂੰ ਕੋਈ ਚਿੰਤਾ ਨਹੀਂ, ਕੋਈ ਬਿਜਲੀ ਵਾਲਾ ਤੁਹਾਡੇ ਘਰੇ ਨਹੀਂ ਵੜਦਾ ਹੁੰਦਾ ਸੀ, ਕੋਈ ਇੰਸਪੈਕਟਰ ਐਕਸਾਈਜ਼ ਵਾਲਾ ਤੁਹਾਡੇ ਦੁਕਾਨਾਂ ਤੇ ਨਹੀਂ ਵੜਦਾ ਹੁੰਦਾ ਸੀ, ਉਹਨਾਂ ਨੂੰ ਡਰ ਹੁੰਦਾ ਸੀ।
ਅੱਜ ਜਦੋਂ ਦੇ ਆਏ ਆ ਝਾੜੂ ਵਾਲੇ, ਕੋਈ ਕਿਸੇ ਨੂੰ ਪਰਵਾਹ ਨਹੀਂ, ਧੱਕੇ ਹੋਈ ਜਾਂਦੇ ਆ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਤਜਰਬੇ ਕਰਨੇ ਛੱਡ ਦਿਓ, ਆਪਣੇ ਆਪਣੇ ਹੀ ਹੈ। ਸ਼੍ਰੋਮਣੀ ਅਕਾਲੀ ਦਲ ਤੁਹਾਡੀ ਮਾਂ ਪਾਰਟੀ ਹੈ, ਤੁਹਾਡੀ ਪੰਜਾਬ ਦੀ ਕੱਲੀ ਪਾਰਟੀ ਹੈ ਜਿਹੜੀ ਇਲੈਕਸ਼ਨ ਲੜ ਰਹੀ ਹੈ। ਦੂਜੇ ਪਾਸੇ ਸਾਰੀਆਂ ਦਿੱਲੀ ਦੀਆਂ ਪਾਰਟੀਆਂ ਜਿਨ੍ਹਾਂ ਦਾ ਕੋਈ ਪਿਆਰ ਲਗਾ ਤੁਹਾਡੇ ਨਾਲ ਨਹੀਂ ਹੈ। ਇਸ ਕਰਕੇ ਆਪਣੀ ਪਾਰਟੀ ਨੂੰ ਤਗੜਾ ਕਰਕੇ 13 ਦੀਆਂ 13 ਸੀਟਾਂ ਜਿਤਾ ਦਿਓ, ਤੁਹਾਨੂੰ ਆਂਚ ਨਹੀਂ ਆਉਣ ਦਵਾਂਗਾ। ਤੁਹਾਡੀ ਲੜਾਈ ਲੜਾਂਗੇ ਤੇ ਪੰਜਾਬ ਵਿੱਚ ਵਾਪਸ ਤਰੱਕੀ ਲੈ ਕੇ ਆਵਾਂਗੇ। ਚੋਣ ਨਿਸ਼ਾਨ ਤੱਕੜੀ।